ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਚੁਪਹਿਰਾ ਕੱਟਣ ਦੇ ਲਈ ਸੰਗਤ ਹੜ੍ਹ ਵਾਂਗ ਪਹੁੰਚਦੀ ਹੈ, ਤਾਂ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਫ੍ਰੀ ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਤੱਕ ਦੀ ਜਿਹੜੀ ਸੇਵਾ ਇਸ ਗੱਡੀ ਦੇ ਵਿੱਚ ਕਰਦੇ ਨੇ।
ਇਹ ਉਪਰਾਲਾ ਇਹੋ ਮਨ 'ਚ ਸੋਚਿਆ ਹੈ ਕਿ ਆਪਾਂ ਚੁਪਹਿਰਾ ਸਾਹਿਬ ਕੱਟਣ ਆਇਆ ਕਰਨਾ ਹੈ। ਸ਼ਹੀਦਾਂ ਸਾਹਿਬ ਆਈਦਾ ਸੀ ਕਿ ਬਾਬਾ ਜੀ ਗੱਡੀ ਦਊਗੇ ਤੇ ਆਪਾਂ ਨਾਲ ਗੱਡੀ ਨੂੰ ਲੈ ਕੇ ਆਇਆ ਕਰਾਂਗੇ।
ਇਹ ਜੀ ਭਾਜੀ ਆਪਣੇ ਵੱਡੇ, ਇਹਨਾਂ ਦੇ ਛੋਟੀ ਗੱਡੀ ਸੀ ਇਹਨਾਂ ਕੋਲ। ਇਹਨਾਂ ਨੇ ਸੁੱਖਿਆ ਸੀ ਵੀ ਵੱਡੀ ਗੱਡੀ ਦੇਣਗੇ, ਬਾਬਾ ਜੀ ਦੇ ਸੇਵਾ ਤੇ ਲਾਵਾਂਗੇ। ਇਹ ਵੱਡੀ ਗੱਡੀ ਦੇਤੀ, ਬਾਬਾ ਜੀ ਦੇ ਸੇਵਾ ਤੇ ਲਾਤੀ ਆ।
ਹੁਣ ਐਤਵਾਰ ਆਪਾਂ ਨਾਲੇ ਚੁਪਹਿਰਾ ਸਾਹਿਬ ਕੱਟ ਕੇ ਜਾਈਦਾ ਜੀ ਤੇ ਨਾਲੇ ਸੇਵਾ ਦੀ ਸੇਵਾ।
ਸੰਗਤ ਆਉਂਦੀ ਹੈ, ਕਹਿੰਦੇ ਸਾਡੇ ਵੀਜ਼ੇ ਨਹੀਂ ਸੀ ਲੱਗਦੇ, ਉਹ ਵੀ ਲੱਗਣ ਲੱਗ ਗਏ, ਸਾਡੇ ਘਰ 'ਚ ਖੁਸ਼ੀ ਨਹੀਂ ਸੀ, ਹੁਣ ਖੁਸ਼ੀਆਂ ਆਉਣ ਲੱਗ ਪਈਆਂ। ਤੁਹਾਡੇ ਨਾਲ ਕੋਈ ਐਸਾ ਵਾਕਿਆ?
ਮੇਰਾ ਬੱਚਾ ਸੀ ਨਸ਼ਿਆਂ ਤੇ ਲੱਗਾ ਸੀ, ਕੱਲਾ ਕੱਲਾ ਬੱਚਾ ਸੀ ਤੇ ਚਿੱਟੇ ਤੇ ਲੱਗਾ ਸੀ। ਉਹ ਇੰਨੀ ਕੁ ਹਾਲਤ ਖਰਾਬ ਹੋ ਗਈ ਕਿ ਇੱਕ ਦੋ ਵਾਰੀ ਕਿਸੇ ਦੇ ਮੋਬਾਈਲ ਵੀ ਖੋਏ ਸੀ, ਤੇ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ, ਹੁਣ ਬਿਲਕੁਲ ਆਪਣੀ ਫੈਕਟਰੀ ਸੰਭਾਲਦਾ ਪਿਆ। ਕੋਈ ਇਲਾਜ ਨਹੀਂ ਕਰਾਇਆ, ਕੋਈ ਕੁਛ ਨਹੀਂ ਕਰਾਇਆ।
ਕਿ ਸਾਡੇ ਬਾਬਿਆਂ ਨੇ, ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਕਿ ਕਿਤੇ ਹੱਥ ਵਿਖਾਉਣ ਦੀ ਲੋੜ ਨਹੀਂ ਹੈ, ਸਥਾਨ ਤੇ ਆਓ, ਦੁੱਖ ਦਰਦ ਆਪੇ ਮਿਟ ਜਾਣਗੇ।
ਹਾਂਜੀ, ਆਓ, ਬਾਬਾ ਦੀਪ ਸਿੰਘ ਦੇ ਬੜੀ ਹੈਗੀ ਕਿਰਪਾ ਜੀ, ਉਹਦੇ ਮਿੰਟੋ ਮਿੰਟ ਸੁਣਦੇ ਆ, ਬਸ ਉਹ ਛੱਡਦਾ ਨਾ ਕੋਈ ਆਵੇ। ਜੇ ਆਪਣੇ ਕੋਲ ਜਿੰਨਾ ਵੀ ਆ ਸੇਵਾ ਤੇ ਸਿਮਰਨ ਕਰਨਾ ਚਾਹੀਦਾ।
ਮੇਰੇ ਖਿਆਲ ਜੋ ਚੁਪਹਿਰਾ ਸਾਹਿਬ ਦਾ ਵਿਰੋਧ ਕਰਦੇ ਆ, ਉਹਨਾਂ ਨੂੰ ਹੁਣ ਸਮਝ ਲੱਗ ਜਾਵੇਗੀ ਕਿ ਚੁਪਹਿਰਾ ਸਾਹਿਬ ਤੋਂ ਮਿਲਦਾ ਕੀ ਹੈ ਜੇਕਰ ਸ਼ਰਧਾ ਨਾਲ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਚੁਪਹਿਰਾ ਕੱਟਣ ਦੇ ਲਈ ਸੰਗਤ ਹੜ੍ਹ ਵਾਂਗ ਪਹੁੰਚਦੀ ਹੈ, ਤਾਂ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਫ੍ਰੀ ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਤੱਕ ਦੀ ਜਿਹੜੀ ਸੇਵਾ ਇਸ ਗੱਡੀ ਦੇ ਵਿੱਚ ਕਰਦੇ ਨੇ। ਮਹਾਰਾਜ ਅੱਗੇ ਅਰਦਾਸ ਕੀਤੀ ਕਿ ਜਦ ਮਹਾਰਾਜ ਗੱਡੀ ਬਖਸ਼ਣਗੇ ਤਾਂ ਉਹ ਸੇਵਾ ਦੇ ਵਿੱਚ ਲਗਾ ਦਿੱਤੀ ਜਾਵੇਗੀ। ਸੋ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਇਹ ਵੱਡੇ ਦਿਲ, ਸ਼ਰਧਾ ਜਾਂ ਗੁਰੂ ਦੇ ਨਾਲ ਪਿਆਰ ਕਿਤੇ ਕਿਤੇ ਕਈਆਂ ਕਈਆਂ ਦੇ ਨਾਲ ਦੇਖਣ ਨੂੰ ਮਿਲਦਾ, ਕਿਉਂਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਤੱਕ ਤੇ ਬੱਸ ਸਟੈਂਡ ਤੋਂ ਸ਼ਹੀਦਾਂ ਸਾਹਿਬ ਤੱਕ ਜਿੰਨੀ ਵੀ ਸੰਗਤ ਨੇ ਆਉਣਾ ਹੈ, ਇਸ ਦੇ ਵਿੱਚ ਬੈਠ ਕੇ ਫ੍ਰੀ ਸਫ਼ਰ ਕਰਕੇ ਆ ਸਕਦੀ ਹੈ। ਕਹਿ ਸਕਦੇ ਹਾਂ ਕਿ ਵੱਡੀ ਸੇਵਾ ਜਿਹੜੀ ਹੈ ਗੁਰੂ ਮਹਾਰਾਜ ਨੇ ਇਹਨਾਂ ਦੇ ਲੇਖੇ ਲਈ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਾਮ ਹੈ ਜੀ ਤੁਹਾਡਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬੰਟੀ ਹੈ ਜੀ।
ਬੰਟੀ ਜੀ, ਹਿੰਦੂ ਪਰਿਵਾਰ ਤੋਂ ਸੰਬੰਧ ਰੱਖਦੇ ਹੋ ਤੁਸੀਂ?
ਨਹੀਂ ਨਹੀਂ ਸਰਦਾਰ।
ਸਿੱਖ ਪਰਿਵਾਰ।
ਹਾਂਜੀ।
ਸੋ ਕਿਵੇਂ ਮਨ ਦੇ ਵਿੱਚ ਆਇਆ ਇਹ ਸੇਵਾ ਇੰਨੀ ਵੱਡੀ ਮਹਾਰਾਜ ਦੇ ਲੇਖੇ ਲਾਣੀ ਪਏਗੀ, ਸੰਗਤ ਦੇ ਲੇਖੇ ਲਾਣੀ ਹੈ ਜੀ?
ਇਹ ਜੀ ਭਾਜੀ ਆਪਣੇ ਵੱਡੇ, ਇਹਨਾਂ ਦੇ ਛੋਟੀ ਗੱਡੀ ਸੀ ਇਹਨਾਂ ਕੋਲ, ਇਹਨਾਂ ਨੇ ਸੁੱਖਿਆ ਸੀ ਵੀ ਵੱਡੀ ਗੱਡੀ ਦੇਣਗੇ, ਬਾਬਾ ਜੀ ਦੇ ਸੇਵਾ ਤੇ ਲਾਵਾਂਗੇ। ਇਹ ਵੱਡੀ ਗੱਡੀ ਦੇਤੀ, ਬਾਬਾ ਜੀ ਦੇ ਸੇਵਾ ਤੇ ਲਾਤੀ ਆ। ਹਾਂਜੀ
ਹੱਲੇ ਵੀ ਸੰਗਤ ਕਿਤੇ ਨਾ ਕਿਤੇ ਜਿਵੇਂ ਹੜ੍ਹ ਵਾਂਗ ਪਹੁੰਚਦੀ ਹੈ, ਖੁਸ਼ੀ ਹੁੰਦੀ ਹੈ ਆਪਣੇ ਧਾਰਮਿਕ ਸਥਾਨਾਂ ਤੇ ਸੰਗਤ ਹੜ੍ਹ ਵਾਂਗ ਪਹੁੰਚ ਰਹੀ ਹੈ।
ਹਾਂਜੀ ਹਾਂਜੀ।
ਜਦ ਸੰਗਤ ਦੇ ਉਪਰਾਲਾ ਦੇਖਦੀ ਹੈ, ਸੰਗਤ ਦੇ ਤੁਹਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਕਿਸ ਤਰੀਕੇ ਹੁੰਦੀਆਂ, ਕੀ ਖਿਆਲ ਹੁੰਦੇ ਆ ਸੰਗਤ ਦੇ ਜੀ?
ਸੀਸਾਂ ਹੀ ਦਿੰਦੇ ਆ ਜੀ ਲੋਕ। ਹਾਂਜੀ, ਇਹੋ ਹੀ ਕਹਿੰਦੇ ਆ ਵੀ ਠੀਕ ਆ, ਤੁਹਾਡੀ ਸੇਵਾ ਵਧੀਆ ਜੀ। ਅਸੀਂ ਵੀ ਕਹਿੰਦੇ ਆ ਜ- ਨੌਜਵਾਨ ਪੀੜ੍ਹੀ ਨੂੰ ਵੀ ਜਿਹਨਾਂ ਗੱਡੀਆਂ ਵਾ, ਵੱਧ ਤੋਂ ਵੱਧ ਪਹੁੰਚਣ ਤੇ ਸੇਵਾ ਤੇ ਲਾਉਣ।
ਲੱਗਦਾ ਜਿਉਂ ਜਿਉਂ ਜਿਵੇਂ ਸ਼ਹੀਦੀ ਸਭਾ ਆ ਜਾਂਦਾ ਹੈ, ਜੋੜ ਸਭਾ ਆ ਜਾਂਦੀ, ਉੱਥੇ ਸੰਗਤ ਵੱਧ ਤੋਂ ਵੱਧ ਪਹੁੰਚਦੀ ਹੈ, ਪਰ ਇਸ ਸਥਾਨ ਤੇ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਰੀਰ ਨੂੰ ਅਗਨ ਭੇਟ ਕੀਤਾ ਗਿਆ ਸੀਗਾ, ਉੱਥੇ ਵੀ ਸੰਗਤ ਸਿਰਫ ਪੰਜਾਬ ਤੋਂ ਨਹੀਂ, ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਵੀ ਪਹੁੰਚਦੀ ਹੈ, ਹਾਲਾਂਕਿ ਕੋਈ ਵਿਦੇਸ਼ਾਂ ਤੋਂ ਵੀ ਪਹੁੰਚਦੀ ਹੈ।
ਹਾਂਜੀ ਹਾਂਜੀ,
ਸੋ ਆਪਣੇ ਨੌਜਵਾਨਾਂ ਨੂੰ ਇੱਥੇ ਭਰ ਕੇ ਆਪਣੇ ਪਿੰਡੋਂ ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ ਪਹੁੰਚਣਾ ਚਾਹੀਦਾ।
ਆਉਣਾ ਚਾਹੀਦਾ ਜੀ, ਆਉਣਾ ਚਾਹੀਦਾ। ਹੁਣ
ਕੀ ਸੁਨੇਹਾ ਲਾਉਣਾ ਚਾਹੁੰਦੇ ਹੋ, ਕਿਉਂਕਿ ਅੱਜ ਕੱਲ ਚੁਪਹਿਰੇ ਦਾ ਵਿਰੋਧ ਵੀ ਕਾਫੀ ਹੋ ਰਿਹਾ ਜੀ?
ਉਹ ਵਿਰੋਧ ਵਿਰੋਧ ਕੋਈ ਨਹੀਂ ਹੈ ਜੀ, ਜੋ ਸੁਣੀਆਂ ਸੁਣਾਈਆਂ ਗੱਲਾਂ ਆ ਜੀ। ਹਾਂਜੀ।
ਸੋ ਵੀਰ ਹੁਣਾਂ ਨਾਲ ਵੀ ਗੱਲਬਾਤ ਕਰਦੇ ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਪਿਆਰੇ ਤੁਹਾਡਾ?
ਨਿਰਮਲਜੀਤ ਸਿੰਘ ਜੀ।
ਨਿਰਮਲ ਜੀ, ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਜਦ ਅਸੀਂ ਉਪਰਾਲਾ ਦੇਖਿਆ ਤੁਹਾਡਾ। ਕੀ ਮਨ ਦੇ ਵਿੱਚ ਆਇਆ ਸੀ ਜਦ ਸੋਚਿਆ ਕਿ ਇਹ ਉਪਰਾਲਾ ਕਰਨਾ ਚਾਹੀਦਾ ਜੀ?
ਇਹ ਉਪਰਾਲਾ ਇਹੋ ਮਨ 'ਚ ਸੋਚਿਆ ਹੈ ਕਿ ਆਪਾਂ ਚੁਪਹਿਰਾ ਸਾਹਿਬ ਕੱਟਣ ਆਇਆ ਕਰਨਾ ਹੈ। ਸ਼ਹੀਦਾਂ ਸਾਹਿਬ ਆਈਦਾ ਸੀ ਕਿ ਬਾਬਾ ਜੀ ਗੱਡੀ ਦਊਗੇ ਤੇ ਆਪਾਂ ਨਾਲ ਗੱਡੀ ਨੂੰ ਲੈ ਕੇ ਆਇਆ ਕਰਾਂਗੇ ਬਸ।
ਮਹਾਰਾਜ ਅੱਗੇ ਗੱਡੀ ਦੀ ਅਰਦਾਸ ਕੀਤੀ, ਮਹਾਰਾਜ ਜੀ ਨੇ ਸੇਵਾ ਵੀ ਲੈ ਲਈ।
ਹਾਂਜੀ, ਉਹਨਾਂ ਨੇ ਸੇਵਾ ਵੀ ਲੈ ਲਈ ਤੇ ਉਹਨਾਂ ਗੱਡੀ ਵੀ ਦੇ ਦਿੱਤੀ ਹੈ। ਹਾਂਜੀ, ਹੁਣ ਐਤਵਾਰ ਆਪਾਂ ਨਾਲੇ ਚੁਪਹਿਰਾ ਸਾਹਿਬ ਕੱਟ ਕੇ ਜਾਈਦਾ ਜੀ ਤੇ ਨਾਲੇ ਸੇਵਾ ਦੀ ਸੇਵਾ ਜੀ।
ਸ਼ਰਧਾ ਤੁਹਾਡੀ ਇਸ ਤੋਂ ਹੀ ਦਿਖ ਰਹੀ ਹੈ, ਪਰ ਇੱਕ ਸਵਾਲ ਪੁੱਛਣਾ ਚਾਹੁੰਦੇ ਆ, ਜਦ ਮਾੜਾ ਸਮਾਂ ਆਉਂਦਾ ਤਾਂ ਕਿਤੇ ਨਾ ਕਿਤੇ ਉਹ ਦਿਨ ਯਾਦ ਆਉਂਦੇ ਆ ਕਿ ਅੱਜ ਬਾਬੇ ਨੇ ਇੰਨਾ ਕੁਝ ਬਖਸ਼ਿਆ ਤਾਂ ਉਹ ਮਾੜਾ ਸਮਾਂ ਵੀ ਹੰਡਾਇਆ ਕਿ ਬਾਬੇ ਨੇ ਬਾਂਹ ਫੜੀ ਹੈ ਅੱਜ।
ਵੇਖੋ ਜੀ, ਚੁਪਹਿਰਾ ਸਾਹਿਬ ਕੱਟਣ ਆਈਦਾ, ਸੇਵਾ ਵੀ ਹੈਗੀ ਆ। ਜੇ ਕੋਈ ਮਾੜਾ ਸਮਾਂ ਆਉਂਦਾ ਹੈ, ਉਹਨੂੰ ਘੱਟ ਕਰਕੇ ਬਾਬਾ ਜੀ ਪੂਰਾ ਕਰ ਦਿੰਦੇ, ਬਾਕੀ ਜ਼ਿਆਦਾ ਨਹੀਂ ਆਉਣ ਦਿੰਦੇ। ਉਹਨੂੰ ਆਉਂਦਾ ਜ਼ਰੂਰ ਹੈ ਕੁਦਰਤ ਵੱਲੋਂ, ਪਰ ਉਹਨੂੰ ਘੱਟ ਤੇ ਆਪਣੀ ਕਿ ਜਿਹੜਾ ਬੰਦੇ ਨੂੰ ਝੱਲਿਆ ਜਾਵੇ।
ਖਤਮ ਨਹੀਂ ਕਰਦੇ, ਕਿਉਂਕਿ ਮਾੜੇ ਮਾੜੇ ਦਿਨਾਂ 'ਚ ਵੀ ਰਹਿਣਾ ਆਉਣਾ ਚਾਹੀਦਾ।
ਆ ਮਾੜੇ ਦਿਨਾਂ 'ਚ ਵੀ ਰਹਿਣਾ ਆਉਣਾ ਚਾਹੀਦਾ। ਬਾਕੀ ਇਹ ਹੈ ਕਿ ਜੇ ਕਿਤੇ ਜ਼ਿਆਦਾ ਹੋਣਾ ਹੋਵੇ ਤਾਂ ਉਹਨੂੰ ਕੰਟਰੋਲ ਕਰ ਲੈਂਦੇ ਆ। ਹਾਂਜੀ।
ਲੱਗਦਾ ਕਿ ਸਾਡੇ ਬਾਬਿਆਂ ਨੇ, ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਕਿ ਕਿਤੇ ਹੱਥ ਵਿਖਾਉਣ ਦੀ ਲੋੜ ਨਹੀਂ ਹੈ, ਸਥਾਨ ਤੇ ਆਓ, ਦੁੱਖ ਦਰਦ ਆਪੇ ਮਿਟ ਜਾਣਗੇ।
ਹਾਂਜੀ, ਆਓ, ਬਾਬਾ ਦੀਪ ਸਿੰਘ ਦੇ ਬੜੀ ਹੈਗੀ ਕਿਰਪਾ ਜੀ, ਉਹਦੇ ਮਿੰਟੋ ਮਿੰਟ ਸੁਣਦੇ ਆ। ਬਸ ਉਹ ਸ਼ਰਧਾ ਨਾ ਕੋਈ ਆਵੇ, ਸ਼ਰਧਾ ਨਾ ਆਵੇ, ਸ਼ਰਧਾ ਨਾ ਮੰਨੇ, ਘਰ ਬੈਠੇ ਪੂਰੀਆਂ ਹੋ ਜਾਂਦੀਆਂ ਜੀ। ਹਾਂਜੀ, ਘਰ ਬੈਠੇ ਪੂਰੀਆਂ ਹੋ ਜਾਂਦੀਆਂ।
ਅਸੀਂ ਅਕਸਰ ਇੱਥੇ ਸੁਣਦੇ ਆ, ਸੰਗਤ ਆਉਂਦੀ ਹੈ, ਕਹਿੰਦੇ ਸਾਡੇ ਵੀਜ਼ੇ ਨਹੀਂ ਸੀ ਲੱਗਦੇ, ਉਹ ਵੀ ਲੱਗਣ ਲੱਗ ਗਏ, ਸਾਡੇ ਘਰ 'ਚ ਖੁਸ਼ੀ ਨਹੀਂ ਸੀ, ਹੁਣ ਖੁਸ਼ੀਆਂ ਆਉਣ ਲੱਗ ਪਈਆਂ। ਤੁਹਾਡੇ ਨਾਲ ਕੋਈ ਐਸਾ ਵਾਕਿਆ ਜਿੱਥੇ ਚੁਪਹਿਰੇ ਸਾਹਿਬ ਤੋਂ ਬਾਅਦ ਕੋਈ ਬਦਲਾਵ ਆਇਆ ਹੋਵੇ ਜ਼ਿੰਦਗੀ 'ਚ?
ਹਾਂਜੀ, ਮੇਰਾ ਬੱਚਾ ਸੀ ਨਸ਼ਿਆਂ ਤੇ ਲੱਗਾ ਸੀ, ਕੱਲਾ ਕੱਲਾ ਬੱਚਾ ਸੀ, ਨਸ਼ਿਆਂ ਤੇ ਲੱਗਾ ਸੀ। ਹੁਣ ਬਾਬਾ ਜੀ ਦੀ ਕਿਰਪਾ ਹੋਈ ਆ, ਬਿਲਕੁਲ ਨਹੀਂ ਜਾਂਦਾ, ਕੋਈ ਇਲਾਜ ਨਹੀਂ ਕਰਾਇਆ, ਕੋਈ ਕੁਛ ਨਹੀਂ ਕਰਾਇਆ, ਤੇ ਚਿੱਟੇ ਤੇ ਲੱਗਾ ਸੀ ਉਹ। ਤੇ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ, ਹੁਣ ਬਿਲਕੁਲ ਆਪਣੀ ਫੈਕਟਰੀ ਸੰਭਾਲਦਾ ਪਿਆ। ਤੇ ਕੋਈ ਕੋਈ ਬਾ ਬਾਬਾ ਜੀ ਗਾੜੀ ਇੱਕ ਹੋਰ ਅਰਦਾਸ ਕੀਤੀ, ਬਾਬਾ ਜੀ ਇਹਦੀ ਰਖਵਾਲੀ ਹੁਣ ਤੁਸੀਂ ਕਰਨੀ ਜੇ, ਹੁਣ ਮੈਂ ਨਹੀਂ ਇਹਦੀ ਰਖਵਾਲੀ ਕਰ ਸਕਦਾ, ਇਹ ਬਾਤ ਤੁਸੀਂ ਕਰਨੀ ਜੇ, ਹੁਣ ਹੁਣ ਮੈਂ ਤੁਹਾਡੇ ਤੇ ਹੀ ਛੱਡ ਤਿਆ ਜੇ, ਨਾ ਮੈਂ ਇਹਦੇ ਮਗਰ ਜਾ ਸਕਦਾ ਜੇ ਤੇ ਨਾ ਮੈਂ ਇਹਦੀ ਰਖਵਾਲੀ ਕਰ ਸਕਦਾ ਜੇ। ਹੁਣ ਮੈਂ ਜਿੱਥੇ ਮਰਜ਼ੀ ਜਾਂਦਾ, ਕੋਈ ਗੱਲ ਹੀ ਨਹੀਂ, ਆਪਣਾ ਬਿਲਕੁਲ ਆਪਣਾ ਕੰਮ ਕਰਦਾ ਪਿਆ। ਉਹਦੇ ਦੋ ਬੱਚੇ ਵੀ ਆ, ਬੜੀ ਕਿਰਪਾ ਬਾਬਾ ਜੀ ਦੀ।
ਕਿੰਨੀ ਉਮਰ ਹੈ ਮੁੰਡੇ ਦੀ?
ਮੁੰਡੇ ਸਤਾਈ ਸਾਲ ਜੀ।
ਸਤਾਈ ਸਾਲ ਦਾ ਮੁੰਡਾ ਸੀਗਾ ਬਾਬਾ ਜੀ ਦਾ। ਬਾਬਾ ਜੀ ਆਖ ਰਿਹਾ ਨਸ਼ਿਆਂ ਦੇ ਵਿੱਚ ਲੱਗ ਗਿਆ ਸੀਗਾ, ਚਿੱਟੇ ਦੇ ਵਿੱਚ, ਤੇ ਬਸ ਇੱਕੋ ਅਰਦਾਸ ਕੀਤੀ ਕਿ ਇਹਦੀ ਰਖਵਾਲੀ ਹੁਣ ਤੁਸੀਂ ਕਰਨੀ ਹੈ। ਲੱਗਦਾ ਕਿ ਚੁਪਹਿਰਾ ਸਾਹਿਬ ਤੋਂ ਸੇਵਾ ਲੱਗੀ ਹੈ, ਜਿਵੇਂ ਗੱਡੀ ਦੀ ਲਾਈ ਹੈ ਜਾਂ ਚੁਪਹਿਰਾ ਸਾਹਿਬ ਕੱਟਣ ਆ ਰਹੇ ਹੋ, ਜ਼ਿੰਦਗੀ ਦੇ ਵਿੱਚ ਇੰਨਾ ਕੁ ਬਦਲਾਵ ਆਇਆ ਕਿ ਦੁੱਖ ਦਰਦ ਦੂਰ ਹੋ ਗਏ।
ਹਾਂਜੀ, ਅੱਗੇ ਬੜੀ ਟੈਨਸ਼ਨ ਹੁੰਦੀ ਸੀ, ਹੁਣ ਉਹ ਟੈਨਸ਼ਨ ਨਹੀਂ ਹੈਗੀ। ਹੁਣ ਉਹ ਟੈਂ ਕੋਈ ਟੈਨਸ਼ਨ ਨਹੀਂ ਰੱਖਦੀ ਬਾਬਾ ਜੀ ਨੇ, ਬਾਬਾ ਜੀ ਨੇ ਆਪ ਸੰਭਾਲਦੇ ਪਏ ਉਹਨੂੰ। ਹਾਂਜੀ, ਉਹਨਾਂ ਦੇ ਛੱਡਤਾ ਸਭ ਕੁਝ।
ਸੰਗਤ ਜਦ ਇੱਥੇ ਆਉਂਦੀ ਦੇਖਦੇ ਹੋ, ਅੱਜ ਤੋਂ ਸਾਲ ਦੋ ਸਾਲ ਪਹਿਲੇ ਦੀ ਗੱਲ ਕਰੀਏ ਤਾਂ ਸ਼ਹੀਦਾਂ ਸਾਹਿਬ ਅੱਧੇ ਘੰਟੇ ਦੇ ਵਿੱਚ ਦਰਸ਼ਨ ਹੋ ਜਾਂਦੇ ਸੀ, ਅੱਜ ਤਿੰਨ ਤਿੰਨ ਚਾਰ ਚਾਰ ਘੰਟਿਆਂ ਦੀਆਂ ਲਾਈਨਾਂ ਵੀ ਥੋੜੀਆਂ ਪੈ ਜਾਂਦੀਆਂ। ਸੇਵਾ ਦੀ ਗੱਲ ਕਰੀਏ, ਗਟਰ ਦੀ ਸੇਵਾ, ਗਾਰ ਦੀ ਸੇਵਾ, ਕੂੜੇ ਦੀ ਸੇਵਾ, ਲੰਗਰ ਦੀ ਸੇਵਾ, ਹਰ ਕੋਈ ਸੇਵਾ ਹੋ ਰਹੀ ਹੈ, ਪਰ ਕੋਈ ਸ਼ਰਮ ਨਹੀਂ ਹੈ ਕਿ ਸੇਵਾ ਛੋਟੀ ਹੈ ਜਾਂ ਵੱਡੀ, ਕਿਉਂਕਿ ਸੇਵਾ ਸੇਵਾ ਹੈ ਜੀ।
ਸੇਵਾ ਹੀ ਸੇਵਾ ਜੀ, ਬਾਬਾ ਜੀ ਪੂਰੀਆਂ ਕਰਦੇ ਤਾਂ ਸੰਗਤ ਵੀ ਆਉਂਦੀ ਹੈ ਜੀ। ਵੇਖੋ ਜੀ, ਹੁਣ ਆਪਾਂ ਹੀ ਆ, ਸਾਡਾ ਬੱਚਾ ਇਦਾਂ ਹੀ, ਚਲੋ ਬਾਬਾ ਜੀ ਨੇ ਕਿਰਪਾ ਕੀਤੀ ਆ, ਆਪੇ ਸਭ ਕੁਝ ਪੂਰਾ ਹੋ ਗਿਆ। ਹੁਣ ਇਸ ਵੇਲੇ ਫੈਕਟਰੀ ਹੈਗਾ ਜੀ, ਫੈਕਟਰੀ ਚਲਾਉਂਦਾ ਪਿਆ, ਤੇ ਆਪਾਂ ਬਾਬਾ ਜੀ ਦੀ ਸੇਵਾ ਦੇ ਆਈਦਾ। ਨਹੀਂ ਤੇ ਮੈਨੂੰ ਦੋ ਘੰਟੇ ਉਹਦਾ ਦੋ ਘੰਟੇ ਨੂੰ ਮੈਂ ਛੱਡ ਸਕਦਾ ਸੀ ਇਕੱਲਾ, ਕਿ ਜਿਹੜਾ ਕਿ ਹੁਣ ਮੈਨੂੰ ਕੋਈ ਪਰਵਾਹ ਹੀ ਨਹੀਂ ਹੈ, ਹੁਣ ਕੋਈ ਪਰਵਾਹ ਨਹੀਂ ਹੈ। ਉਹਨੇ ਇੱਕੋ ਗੱਲ ਕੀਤੀ, ਬਾਬਾ ਜੀ ਅਰਦਾਸ ਕੀਤੀ ਕਿ ਬਾਬਾ ਇਹਦੀ ਰੱਖਿਆ ਹੁਣ ਤੁਸੀਂ ਕਰਨੀ ਜੇ, ਮੈਂ ਨਹੀਂ ਕਰ ਸਕਦਾ। ਪੰਜ ਛੇ ਸਾਲ ਤੋਂ ਨਸ਼ੇ ਤੇ ਲੱਗਾ ਸੀ, ਸੈਂਟਰ ਵੀ ਰਖਾਇਆ ਸੀ, ਸੈਂਟਰ ਆਉਣ ਤੋਂ ਬਾਅਦ ਵੀ ਕਰਦਾ ਰਿਹਾ, ਨਸ਼ੇ ਕਰਦਾ ਰਿਹਾ, ਪਰ ਹੁਣ ਕਿਰਪਾ ਬਾਬਾ ਜੀ ਦੀ, ਫੁੱਲ ਕਿਰਪਾ ਹੈ।
ਸੋ ਮੇਰੇ ਖਿਆਲ ਜੋ ਚੁਪਹਿਰਾ ਸਾਹਿਬ ਦਾ ਵਿਰੋਧ ਕਰਦੇ ਆ, ਉਹਨਾਂ ਨੂੰ ਹੁਣ ਸਮਝ ਲੱਗ ਜਾਵੇਗੀ ਕਿ ਚੁਪਹਿਰਾ ਸਾਹਿਬ ਤੋਂ ਮਿਲਦਾ ਕੀ ਹੈ ਜੇਕਰ ਸ਼ਰਧਾ ਨਾਲ ਆਈਏ। ਕੀ ਜਵਾਬ ਦੇਣਾ ਚਾਹੁੰਦੇ ਹੋ? ਆਪਣੀ ਸਿੱਖ ਸੰਗਤ ਹੈ, ਆਪਣੀ ਸਿੱਖ ਹੈ ਜੋ ਵਿਰੋਧ ਕਰਦੇ ਆ ਜੀ ਚੁਪਹਿਰੇ ਦਾ।
ਨਹੀਂ, ਉਹ ਫਿਰ ਸਿੱਖ ਹੀ ਨਹੀਂ ਹੈਗੇ, ਉਹ ਫਿਰ ਸਿੱਖ ਹੀ ਨਹੀਂ ਹੈਗੇ। ਉਹਦਾ ਨਾਮ ਮੁਸਲਮਾਨ ਹੈ ਤੇ ਨਾ ਸਿੱਖ ਜੇ। ਕਿ ਆਪਣੇ ਮੁਸਲਮਾਨ ਵੀ ਹੈਗੇ ਆ, ਮੀਆਂ ਮੀਰ ਜੀ ਜਿਨ੍ਹਾਂ ਦਰਬਾਰ ਸਾਹਿਬ ਦੀ ਨੀਂਹ ਰੱਖੀ ਆ, ਭਾਈ ਨਬੀ ਸਿੰਘ ਭਾਈ ਉਹ ਆ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਆਪਣੇ ਘਰ ਰੱਖਿਆ, ਉਹ ਫਿਰ ਸਿੱਖ ਕਾਹਦੇ ਜਿਹੜੇ ਵਿਰੋਧ ਕਰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਫਿਰ।
ਲੱਗਦਾ ਕਿ ਇੱਕ ਚੁਪਹਿਰਾ ਉਹਨਾਂ ਨੂੰ ਵੀ ਕੱਟ ਲੈਣਾ ਚਾਹੀਦਾ। ਸ਼ਾਇਦ ਕਹਿੰਦੇ ਆ ਨਾ ਰੱਬ ਜਦੋਂ ਮਾਰਦਾ ਮੱਤ ਮਾਰਦਾ, ਸ਼ਾਇਦ ਉਹਨਾਂ ਦੀ ਮੱਤ ਮਾਰ ਚੁੱਕੀ ਹੈ ਜੀ।
ਉਹ ਮਰ ਚੁੱਕੀ ਆ ਜੀ, ਫਿਰ ਉਹਨਾਂ ਦਾ ਜ਼ਮੀਰ ਹੀ ਮਰ ਚੁੱਕਾ ਹੈ। ਇੱਕ ਤਾਂ ਮੱਤ ਹੁੰਦੀ ਆ, ਜ਼ਮੀਰ ਹੀ ਮਰ ਚੁੱਕਾ ਹੈ, ਉਹਨਾਂ ਦੀ ਜ਼ਮੀਰ ਮਰ ਚੁੱਕਾ ਹੈ। ਮੱਤ ਤੇ ਚਲੋ ਵੱਜੀ ਵੱਜੀ, ਨਾਲ ਜ਼ਮੀਰ ਵੀ ਮਰ ਗਿਆ ਹੈ। ਗਲਤ ਆ ਉਹ।
ਇਸ ਸਮੇਂ ਕਿਵੇਂ ਦਾ ਮਹਿਸੂਸ ਕਰ ਰਹੇ? ਕਿਉਂਕਿ ਗੱਲਬਾਤ ਕਰਦੇ ਦੇਖ ਰਹੇ ਹਾਂ ਜੋ ਤੁਸੀਂ ਆਪਣੇ ਘਰ ਦੀ ਸਥਿਤੀ ਸਾਂਝੀ ਕੀਤੀ ਆਪਣੇ ਬੇਟੇ ਦੀ ਕਿ ਨਸ਼ਿਆਂ ਚੋਂ ਬਾਹਰ ਆਇਆ, ਹੁਣ ਖੁਸ਼ੀ ਹੋ ਰਹੀ ਆ। ਉਸ ਸਮਾਂ ਸੀਗਾ ਜਦ ਕਿਤੇ ਨਾ ਕਿਤੇ ਲੋਕ ਵੀ ਆਖਦੇ ਹੋਣਗੇ ਕਿ ਨਸ਼ਿਆਂ 'ਚ ਪਿਆ ਹੋਇਆ, ਸਾਡੇ ਲਾਗੇ ਨਾ ਬੈਠੀ, ਸਾਡੇ ਘਰ ਨਾ ਵੀ। ਅੱਜ ਹਰ ਕਿਸੇ ਦੇ ਲਾਗੇ ਬੈਠੇ, ਅੱਜ ਲੋਕ ਹਾਕਾਂ ਮਾਰ ਰਹੇ ਹੋਣਗੇ ਸਾਡੇ ਨਾਲ ਵੀ ਕੰਮ ਕਰਾ।
ਹਾਂਜੀ, ਕਰਦੇ ਸੀ। ਇੱਥੋਂ ਤੱਕ ਕਿ ਉਹਨੇ ਇੰਨੀ ਕੁ ਹਾਲਤ ਖਰਾਬ ਹੋ ਗਈ ਸੀ ਕਿ ਇੱਕ ਦੋ ਵਾਰੀ ਕਿਸੇ ਦੇ ਮੋਬਾਈਲ ਵੀ ਖੋਏ ਸੀ। ਦੱਸੋ, ਫੈਕਟਰੀ ਉਹਦੀ ਆਪਣੀ, ਘਰ-ਬਾਰ ਸਾਰਾ, ਪਰ ਨਸ਼ਾ ਇੱਕ ਇਹੋ ਜਿਹੀ ਚੀਜ਼ ਆ, ਬੰਦੇ ਨੂੰ ਕੁਛ ਨਹੀਂ ਸੁੱਝਦਾ, ਉਹਦੇ ਅੱਗੇ ਕਿਸੇ ਦੀ ਪੇਸ਼ ਨਹੀਂ ਜਾਂਦੀ। ਹਾਂ, ਪਰ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ ਕਿ ਸਾਰੇ ਦੁੱਖ ਦੂਰ ਹੋ ਗਏ ਆ।
ਸੁਨੇਹਾ ਕੀ ਲਾਉਣਾ ਚਾਹੁੰਦੇ ਹੋ ਸਿੱਖ ਸੰਗਤ ਨੂੰ ਜੋ ਇਸ ਵੇਲੇ ਵਿਦੇਸ਼ਾਂ 'ਚ ਬੈਠੇ ਇਸ ਇੰਟਰਵਿਊ ਨੂੰ ਦੇਖ ਰਹੇ ਆ ਜੀ?
ਉਹਨਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦਾ ਕਿ ਚਲੋ ਜੇ ਆਪਣੇ ਕੋਲ ਜਿੰਨਾ ਵੀ ਆ, ਸੇਵਾ ਤੇ ਸਿਮਰਨ ਕਰਨਾ ਚਾਹੀਦਾ। ਹਾਂਜੀ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ। ਸੋ ਦੇਖ ਸਕਦੇ ਹੋ ਜਿਵੇਂ ਬਾਪੂ ਜੀ ਹੁਣਾਂ ਨੇ ਆਖਿਆ ਕਿ ਉਹਨਾਂ ਦਾ ਇੱਕ ਬੇਟਾ ਜੋ ਨਸ਼ਿਆਂ 'ਚ ਪੈ ਗਿਆ ਸੀਗਾ, ਚਿੱਟੇ 'ਚ ਪੈ ਗਿਆ ਸੀਗਾ, ਲੁੱਟ ਖੋਹ ਵੀ ਇੱਕ ਦੋ ਵਾਰ ਕੀਤੀ ਮੋਬਾਈਲਾਂ ਦੀ, ਪਰ ਜਦ ਉਸ ਨੂੰ ਇੱਕ ਦੋ ਘੰਟਿਆਂ ਲਈ ਵੀ ਮੈਂ ਇਕੱਲਾ ਨਹੀਂ ਛੱਡ ਸਕਦਾ ਤੇ ਇੱਕ ਆਪਣੇ ਸਹਿਨਸ਼ੀਲਤਾ ਖਤਮ ਹੋ ਗਈ ਸੀਗੀ ਕਿ ਮੈਂ ਇਸ ਦੀ ਰਾਖੀ ਨਹੀਂ ਕਰ ਸਕਦਾ, ਤਾਂ ਖੰਡੇ ਵਾਲੇ ਬਾਬੇ ਘਰ ਆ ਕੇ, ਬਾਬਾ ਦੀਪ ਸਿੰਘ ਜੀ ਦੇ ਘਰ ਆ ਕੇ ਅਰਦਾਸ ਕੀਤੀ ਕਿ ਇਸ ਦੀ ਰਾਖੀ ਹੁਣ ਤੁਸੀਂ ਕਰੋਗੇ, ਇਸ ਦੇ ਜ਼ਿੰਮੇਵਾਰ ਤੁਸੀਂ ਹੋ, ਤੁਸੀਂ ਜੋ ਰਾਖੀ ਕਰ ਸਕਦੇ ਹੋ ਕਰੋ। ਸੋ ਉਸ ਤੋਂ ਬਾਅਦ ਨਾ ਤਾਂ ਕੋਈ ਇਲਾਜ ਕਰਾਉਣ ਦੀ ਲੋੜ ਪਈ ਤੇ ਨਾ ਹੀ ਕਿਸੇ ਤਰ੍ਹਾਂ ਦੇ ਸੈਂਟਰ 'ਚ ਲੈ ਕੇ ਜਾ ਕੇ ਨਸ਼ਾ ਛਡਾਉਣ ਦੀ ਲੋੜ ਪਈ। ਚਿੱਟਾ ਵੀ ਛੱਡ ਦਿੱਤਾ। ਅੱਜ ਪਰਿਵਾਰ ਵੀ ਆ ਉਹਨਾਂ ਦਾ, ਅੱਗੇ ਦੋ ਬੱਚੇ ਐ, ਫੈਕਟਰੀ ਸਾਂਭ ਰਿਹਾ। ਸੋ ਇਹ ਕੁਛ ਇਸ ਦਰ ਤੋਂ ਮਿਲਦਾ। ਜੇਕਰ ਸ਼ਰਧਾ ਹੋਵੇ, ਮਨ ਸੱਚਾ ਹੋਵੇ, ਰੱਬ ਨਾਲ ਨੀਤ ਜੁੜੀ ਹੋਵੇ, ਤਾਂ ਸ਼ਹੀਦ ਸਿੰਘਾਂ ਦਾ ਪਹਿਰਾ ਕਿਤੇ ਨਾ ਕਿਤੇ ਸਾਡੀਆਂ ਮਨੋਕਾਮਨਾ ਜੋ ਪੂਰੀਆਂ ਕਰਦਾ ਤੇ ਸਾਡੇ ਦੁੱਖ ਦਰਦ ਵੀ ਦੂਰ ਕਰਦਾ। ਬਾਬਾ ਜੀ ਨੇ ਆਖਿਆ ਜਦ ਅਰਦਾਸ ਕੀਤੀ ਕਿ ਸਾਨੂੰ ਵੱਡੀ ਗੱਡੀ ਦੇਣਗੇ ਤਾਂ ਇਸ ਚੁਪਹਿਰੇ ਤੇ ਆ ਕੇ ਉਹ ਸੇਵਾ ਦੇ ਵਿੱਚ ਲਾ ਦੇਵਾਂਗੇ। ਸੋ ਐਤਵਾਰ ਦੇਖ ਸਕਦੇ ਹੋ ਕਿ ਜਿੰਨੀ ਸ਼ਰਧਾ ਚੁਪਹਿਰੇ ਤੇ ਹੁੰਦੀ ਹੈ, ਉਸੇ ਉਸ ਤਰੀਕੇ ਹਾਲੇ ਤੱਕ ਕਿਸੇ ਵੀ ਜਗ੍ਹਾ ਤੇ ਇੰਨੀ ਸ਼ਰਧਾ ਨਹੀਂ ਦੇਖਣ ਨੂੰ ਮਿਲ ਰਹੀ।
ਸੋ ਸਾਡੀ ਵੀ ਇਹੀ ਬੇਨਤੀ ਹੈ, ਜੋ ਚੁਪਹਿਰੇ ਦਾ ਵਿਰੋਧ ਕਰਦੇ ਆ ਉਹ ਨਾ ਕਰਿਆ ਕਰਨ, ਤੇ ਜੇਕਰ ਇੱਕ ਵਾਰ ਇੱਥੇ ਚੁਪਹਿਰਾ ਕੱਟ ਲੈਣ, ਸ਼ਾਇਦ ਪਤਾ ਚੱਲ ਜੇ ਕਿ ਕੀ ਕੀ ਇਸ ਦਰ ਤੋਂ ਮਿਲਦਾ। ਲਾਈਵ ਪੰਜਾਬੀ ਟੀਵੀ ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ ਲਾਈਵ ਪੰਜਾਬੀ ਟੀਵੀ।